ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਮੋਢੇ ਬਣਾਉਣ ਜਾ ਰਹੇ ਹਾਂ। ਮੈਂ ਇੱਕ ਜੈਕਟ ਸ਼ੁਰੂ ਕੀਤੀ ਹੈ ਜਿਹਦੇ ਕਿ ਮੋਢੇ ਮੈਂ ਤੁਹਾਨੂੰ ਸਟੈਪ ਬਾय ਸਟੈਪ ਬਣਾ ਕੇ ਦੱਸੂੰਗੀ। ਮੈਂ ਕੁੰਡੇ ਕਿੱਦਾਂ ਚੁੱਕਦੀ ਹਾਂ ਤੇ ਦੇਖੋ ਐਦਾਂ ਅਸੀਂ ਆਹ ਜਿਹੜੀ ਚੇਨ ਆ ਸਾਡੇ ਮੋਢੇ ਦੀ ਇੱਧਰਲੀ ਇੱਕ ਸਾਈਡ ਹੈ, ਠੀਕ ਹੈ। ਆ ਦੇਖੋ ਸਾਰੇ ਤੇ ਸਾਡੀ ਚੇਨ ਬਣ ਕੇ ਆਈ ਹੋਈ, ਕਿਉਂਕਿ ਅਸੀਂ ਇੱਕ ਹੀ ਕੁੰਡਾ ਐ ਸਟਿਚ ਦਾ ਰੱਖਿਆ ਹੋਇਆ। ਹੁਣ ਦੇਖੋ ਜੀ, ਸਿੱਧੀ ਸਾਈਡ ਲੈ ਲਈ ਮੈਂ, ਪੁੱਠੀ ਸਾਈਡ ਇਹ ਹੈ, ਸਿੱਧੀ ਸਾਈਡ ਇਹ ਹੈ। ਅਸੀਂ ਜਿਹੜੇ ਕੁੰਡੇ ਚੁੱਕਾਂਗੇ ਸਿੱਧੀ ਸਾਈਡ ਤੋਂ ਇੱਕ ਮੋਢੇ ਦਾ ਸਿਰਾ ਲੈ ਲੈਣਾ। ਦੇਖੋ ਧਿਆਨ ਨਾਲ ਕਿੱਦਾਂ ਲੈ ਰਹੇ ਹਾਂ ਅਸੀਂ। ਆ ਦੇਖੋ ਮੋਢੇ ਦਾ ਸਿਰਾ ਅਸੀਂ ਲੈ ਲੈਣਾ ਤੇ ਅਸੀਂ ਲੈ ਲਿਆ ਹੁਣ ਧਾਗਾ ਜਿਹੜਾ ਕਿ ਨਾਲ ਅਟੈਚ ਹੋਊਗਾ, ਕਿਉਂਕਿ ਅਸੀਂ ਮੋਢੇ ਦੇ ਕੁੰਡੇ ਚੁੱਕਣ ਜਾ ਰਹੇ ਤੇ ਧਾਗਾ ਸਾਨੂੰ ਅਲੱਗ ਅਟੈਚ ਕਰਨਾ ਹੀ ਪਊਗਾ। ਦੇਖੋ ਇੱਦਾਂ ਧਾਗਾ ਲੈ ਕੇ ਥੋੜ੍ਹਾ ਜਿਹਾ ਲੰਬਾ ਛੱਡ ਕੇ ਅਸੀਂ ਇੱਦਾਂ ਡਬਲ ਕਰਕੇ ਬਿਲਕੁਲ ਇਹਦਾ ਲਾਸਟ ਦਾ ਸਿਰਾ ਲੈਣਾ। ਆ ਦੇਖੋ ਲਾਸਟ ਦਾ ਸਿਰਾ ਲਿਆ, ਆਹ ਵਾਲਾ ਸਭ ਤੋਂ ਸਾਡਾ ਲਾਸਟ ਵਾਲਾ ਕੁੰਡਾ ਹੋਣਾ ਚਾਹੀਦਾ, ਇੱਧਰੋਂ ਉੱਪਰੋਂ ਵੀ ਤੇ ਨੀਚੋਂ ਵੀ, ਮੀਨਸ ਕਿ ਕਾਰਨਰ ਵਾਲਾ ਕੁੰਡਾ। ਦੇਖੋ ਇੱਧਰੋਂ ਜਾਂਦੇ ਹੋਏ ਇਹ ਤੇ ਇੱਧਰੋਂ ਜਾਂਦੇ ਹੋਏ ਇਹ। ਆਹ ਦੇਖੋ ਤੁਸੀਂ ਧਿਆਨ ਨਾਲ ਦੇਖਣਾ, ਦੇਖ ਲੈਣਾ। ਦੇਖੋ ਇਹ ਸਾਡਾ ਕਾਰਨਰ ਵਾਲਾ ਬਿਲਕੁਲ ਕੁੰਡਾ ਇਹ ਲਿਆ ਅਸੀਂ, ਲੈ ਕੇ ਇੱਥੋਂ ਅਸੀਂ ਆਪਣੇ ਕੁੰਡੇ ਚੁੱਕਣੇ ਸ਼ੁਰੂ ਕਰ ਦੇਣੇ ਆ। ਤੇ ਬਾਕੀ ਕਿੰਨੇ ਕੁੰਡੇ ਚੁੱਕਣੇ ਆ ਉਹ ਸਾਰਾ ਆਪਾਂ ਅੱਗੇ ਡਿਸਕਸ ਕਰਾਂਗੇ ਵੀ ਕਿਹਦੇ ਲਈ ਕਿੰਨੇ ਮੋਢੇ ਦੇ ਕੁੰਡੇ ਚਾਹੀਦੇ ਆ, ਕਿੱਦਾਂ ਸਾਨੂੰ ਚੁੱਕਣੇ ਚਾਹੀਦੇ ਆ। ਆਹ ਦੇਖੋ ਅਸੀਂ ਪਹਿਲਾਂ ਇੱਕ ਕੁੰਡਾ ਚੁੱਕ ਲਿਆ। ਇੱਕ ਕੁੰਡਾ ਚੁੱਕਣ ਤੋਂ ਬਾਅਦ ਅਸੀਂ ਫਿਰ ਕੀ ਕਰਨਾ, ਜਿਹੜੇ ਸਾਡੇ ਦੇਖੋ ਧਾਗਾ ਇੱਕ ਦੋ ਧਾਗੇ ਹੋ ਗਏ ਨਾ, ਇੱਕ ਸਾਡਾ ਜਿਹੜਾ ਚੱਲਦਾ ਪਿਆ ਤੇ ਇੱਕ ਜਿਹੜਾ ਅਸੀਂ ਥੋੜਾ ਲੰਬਾ ਲਿਆ ਸੀ। ਆ ਦੇਖੋ ਫਿਰ ਅਸੀਂ ਕੀ ਕਰਨਾ ਵੀ ਦੋਨਾਂ ਧਾਗਿਆਂ ਦੇ ਇੱਥੇ ਗੱਠ ਮਾਰ ਦੇਣੀ ਆ। ਦੇਖੋ ਇੱਥੇ ਚੰਗੀ ਤਰ੍ਹਾਂ ਗੱਠ ਮਾਰਨੀ ਹੈ ਧਾਗੇ ਦੀਆਂ ਦੋਨਾਂ ਨੂੰ ਲੈ ਕੇ, ਤਾਂ ਕਿ ਸਾਡਾ ਧਾਗਾ ਕਦੇ ਵੀ ਨਿਕਲੇ ਨਾ ਬਾਰ-ਬਾਰ ਧੋਣ ਦੇ ਨਾਲ ਵੀ। ਆ ਦੇਖੋ ਇੱਕ ਦੋ, ਕਿਉਂਕਿ ਅਸੀਂ ਇੱਥੋਂ ਨਵਾਂ ਧਾਗਾ ਸ਼ੁਰੂ ਕੀਤਾ ਹੈ। ਜੇ ਅਸੀਂ ਇਹਨੂੰ ਇੱਥੋਂ ਚੰਗੀ ਤਰ੍ਹਾਂ ਬਾਈਂਡ ਆਫ ਨਹੀਂ ਕਰਾਂਗੇ ਤੇ ਦੋ ਤਿੰਨ ਗੱਠਾਂ ਮਾਰ ਲਈਆਂ ਆਪਾਂ, ਤੁਸੀਂ ਚਾਰ ਵੀ ਮਾਰ ਸਕਦੇ ਹੋ ਅਗਰ ਤੁਹਾਨੂੰ ਲੱਗਦਾ ਵੀ ਤੁਹਾਡੀ ਗੱਠਾਂ ਥੋੜੀ ਲੂਜ਼ ਆਉਂਦੀ। ਉਸ ਤੋਂ ਬਾਅਦ ਅਸੀਂ ਕੀ ਕਰਨਾ, ਇੱਥੋਂ ਚੇਨ ਚੋਂ ਇੱਕ ਹੀ ਕੁੰਡਾ ਚੁੱਕਦੇ ਜਾਣਾ। ਦੇਖੋ ਆ ਸਾਡੀ ਚੇਨ ਬਣੀ ਹੈ, ਮੋਢੇ ਦੇ ਅੱਧ ਤੱਕ ਅਸੀਂ ਇੱਕ ਹੀ ਕੁੰਡਾ ਚੁੱਕਦੇ ਚਲੇ ਜਾਣਾ। ਦੇਖੋ ਮੋਢਾ ਮੋਢੇ ਤੇ ਦੋ ਦੇਖੋ ਸੈਂਟ ਆ ਦੇਖੋ ਬਾਕੀ ਮੋਢੇ ਦੇ ਕਿੰਨੇ ਕੁੰਡੇ ਚੁੱਕਣੇ ਆ ਤੁਸੀਂ ਦੇਖ ਸਕਦੇ ਹੋ, ਪਿਛਲੇ ਪੱਲੇ ਦੇ ਬਾਰਡਰ ਦੇ ਹਿਸਾਬ ਨਾਲ ਤੁਸੀਂ ਕੁੰਡੇ ਚੁੱਕਦੇ ਆ। ਦੇਖੋ ਨਹੀਂ ਤਾਂ ਜਿਹੜਾ ਪਿਛਲਾ ਤੁਹਾਡਾ ਬਾਰਡਰ ਬਣਿਆ ਉਹਨੂੰ ਤੁਸੀਂ ਡਬਲ ਕਰਕੇ ਦੇਖ ਲਓ ਵੀ ਕਿੰਨਾ ਕੁ ਆ ਰਿਹਾ, ਤੁਸੀਂ ਉਸ ਹਿਸਾਬ ਨਾਲ ਮੋਢੇ ਦੇ ਕੁੰਡੇ ਚੁੱਕਣੇ ਹੁੰਦੇ ਆ। ਤਕਰੀਬਨ ਜਿਹੜੇ ਸਾਈਜ਼ ਹੈ, ਮੈਂ ਜਿਸ ਤਰ੍ਹਾਂ ਡਬਲ ਐਕਸਲ ਦਾ ਤਕਰੀਬਨ ਮੇਰਾ ਬਣ ਰਿਹਾ, ਤਾਂ ਮੈਂ ਇਹਦੇ ਸੌ ਤੋਂ ਲੈ ਕੇ ਇੱਕ ਸੌ ਦਸ ਤੱਕ ਕੁੰਡੇ ਤੁਸੀਂ ਚੁੱਕ ਸਕਦੇ ਹੋ। ਸੌ ਤੋਂ ਲੈ ਕੇ ਜਦੋਂ ਇੱਕ ਸੌ ਦਸ ਤੱਕ ਕੁੰਡੇ ਚੁੱਕਣੇ ਤਾਂ ਸਾਡੇ ਕੀ ਹੋਣਗੇ, ਜੇ ਤੁਸੀਂ ਸੌ ਕੁੰਡੇ ਚੁੱਕਣੇ ਤਾਂ ਪੰਜਾਹ ਸਾਡੇ ਪਹਿਲੇ ਅੱਧ ਚ ਆ ਜਾਣਗੇ ਤੇ ਪੰਜਾਹ ਦੂਜੇ ਅੱਧ ਚ। ਇੱਕ ਸੌ ਦਸ ਚੁੱਕਣੇ ਤਾਂ ਪਚਵੰਜਾ ਇੱਧਰ ਤੇ ਪਚਵੰਜਾ ਦੂਜੇ ਪਾਸੇ। ਦੂਜੇ ਪਾਸੇ ਦਾ ਮਤਲਬ ਦੂਜਾ ਮੋਢਾ ਨਹੀਂ, ਇਹਦਾ ਹੀ ਅੱਧ।
ਆਹ ਦੇਖੋ, ਜਿਹੜਾ ਧਾਗਾ ਦੂਜਾ ਨਾਲ ਦੀ ਨਾਲ ਅਸੀਂ ਇਹਨੂੰ ਚਲਾ ਰਹੇ ਹਾਂ। ਪਹਿਲਾਂ ਅਸੀਂ ਦੇਖੋ ਚੇਨ ਦੇ ਵਿੱਚ ਸਿਲਾਈ ਪਾਈ, ਪਿਛਲੇ ਧਾਗੇ ਨੂੰ ਅਸੀਂ ਇੱਦਾਂ ਰੈਪ ਕੀਤਾ ਤੇ ਜਿਹੜਾ ਸਾਡਾ ਗੋਲੇ ਵਾਲਾ ਧਾਗਾ ਇਹਨੂੰ ਲਿਆ, ਲੈ ਕੇ ਇੱਥੋਂ ਇੱਕ ਕੁੰਡਾ ਇੱਦਾਂ ਚੁੱਕ ਲਿਆ। ਫਿਰ ਦੇਖੋ ਇੱਦਾਂ ਸਿਲਾਈ ਪਾਈ, ਇੱਕ ਕੁੰਡਾ ਫਿਰ ਅਸੀਂ ਚੁੱਕ ਲਿਆ। ਇਹ ਫਿਰ ਦੇਖੋ ਇਹ ਇੱਥੋਂ ਪਾਈ, ਆ ਜਿਹੜਾ ਸਾਡਾ ਪਿੱਛੋਂ ਆ ਰਿਹਾ ਸੀਗਾ ਇਹਨੂੰ ਚੁੱਕਿਆ, ਚੁੱਕ ਕੇ ਅਸੀਂ ਇੱਦਾਂ ਇੱਕ ਕੁੰਡਾ ਬਣਾ ਲਿਆ। ਇੱਦਾਂ ਹੀ ਅਸੀਂ ਹਰ ਇੱਕ ਚੇਨ ਦੇ ਵਿੱਚੋਂ ਇੱਕ ਇੱਕ ਕੁੰਡਾ ਬਣਾਉਂਦੇ ਚਲੇ ਜਾਣਾ। ਦੇਖੋ ਇੱਕ ਵਾਰੀ ਫਿਰ ਜਿਹੜਾ ਧਾਗਾ ਅਸੀਂ ਪਿੱਛੋਂ ਛੱਡਿਆ ਹੋਇਆ ਉਹਨੂੰ ਅਸੀਂ ਨਾਲ ਦੀ ਨਾਲ ਲੈ ਕੇ ਆ ਰਹੇ ਹਾਂ, ਧਾਗੇ ਦੇ ਨਾਲ ਘੁਮਾ ਰਹੇ ਹਾਂ ਤਾਂ ਕਿ ਉਹ ਧਾਗਾ ਸਾਡਾ ਲਟਕਦਾ ਨਾ ਰਹੇ ਤੇ ਸਾਡਾ ਪੂਰੀ ਤਰ੍ਹਾਂ ਸਿਕਿਉਰ ਹੋ ਜਾਵੇ। ਜਦੋਂ ਅਸੀਂ ਇਹਨੂੰ ਧੋਵਾਂਗੇ ਤਾਂ ਸਾਡਾ ਧਾਗਾ ਨਿਕਲੇ ਨਾ। ਦੇਖੋ ਚੇਨ ਚੋਂ ਅਸੀਂ ਪਾਇਆ, ਜਿਹੜਾ ਧਾਗਾ ਸੀ ਉਹਨੂੰ ਲਿਆ ਕੇ ਅਸੀਂ ਅੱਗੇ, ਤਾਂ ਦੂਜਾ ਧਾਗਾ ਜਿਹੜਾ ਸਾਡਾ ਪਿੱਛੇ ਵਾਲਾ, ਤੇ ਅਸੀਂ ਇੱਦਾਂ ਇੱਕ ਕੁੰਡਾ ਬਣਾ ਲਿਆ। ਫਿਰ ਦੇਖੋ ਚੇਨ ਚੋਂ ਪਾਇਆ, ਧਾਗੇ ਨੂੰ ਲਪੇਟਿਆ, ਇੱਕ ਕੁੰਡਾ ਬਣਾ ਲਿਆ। ਫਿਰ ਚੇਨ ਚ ਪਾਇਆ, ਧਾਗੇ ਨੂੰ ਲਪੇਟਿਆ, ਇੱਕ ਕੁੰਡਾ ਬਣਾ ਲਿਆ। ਫਿਰ ਚੇਨ ਚ ਪਾਵਾਂਗੇ, ਆ ਦੇਖੋ ਇੱਦਾਂ ਧਾਗਾ ਲਿਆ, ਇੱਕ ਕੁੰਡਾ ਇੱਥੋਂ ਅਸੀਂ ਚੁੱਕ ਲਿਆ। ਇੱਦਾਂ ਹੀ ਤੁਸੀਂ ਜਿੰਨੇ ਵੀ ਕੁੰਡੇ ਚੁੱਕਣੇ ਆ ਉੱਦਾਂ ਚੁੱਕ ਲੈਣੇ ਆ। ਕੁੰਡੇ ਚੁੱਕਦੇ ਹੋਏ ਧਿਆਨ ਰੱਖਣਾ ਵੀ ਅਸੀਂ ਜਿਹੜਾ ਦੇਖੋ ਜਿੱਥੇ ਅਸੀਂ ਤੀਰਾ ਜੋੜਿਆ ਉੱਥੇ ਤੱਕ ਸਾਡੇ ਅੱਧੇ ਕੁੰਡੇ ਆਉਣਗੇ। ਜਦੋਂ ਆਪਾਂ ਹਰ ਇੱਕ ਚੇਨ ਦੇ ਵਿੱਚ ਇੱਕ ਇੱਕ ਕੁੰਡਾ ਚੁੱਕਦੇ ਜਾਵਾਂਗੇ ਤਾਂ ਤਕਰੀਬਨ ਸਾਨੂੰ ਜਿੰਨੇ ਕੁੰਡੇ ਚਾਹੀਦੇ ਆ ਸਾਡੇ ਆਪਣੇ ਆਪੇ ਬਰਾਬਰ ਆ ਜਾਂਦੇ ਨੇ, ਚਾਹੇ ਤੁਹਾਡਾ ਛੋਟਾ sweater ਹੈ ਚਾਹੇ ਬੜਾ, ਜਿਸ ਤਰ੍ਹਾਂ ਮਰਜ਼ੀ ਹੈ, ਚਾਹੇ ਤੁਸੀਂ sweater ਦੇ ਮੋਢੇ ਬਣਾਉਣੇ ਜਿੱਦਾਂ ਮਰਜ਼ੀ ਕਰਨੇ ਹੋ। ਆਹ ਦੇਖੋ ਇਹ ਅੱਧਾ ਆ ਗਿਆ ਸਾਡਾ, ਦੇਖੋ ਜਿੱਥੇ ਅਸੀਂ ਤੀਰਾ ਜੋੜਿਆ ਹੈ ਆਦਾ, ਤੇ ਇੱਥੇ ਤੱਕ ਅਸੀਂ ਅੱਧੇ ਕੁੰਡੇ ਚੁੱਕਣੇ। ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਸੀ ਅਗਰ ਸੌ ਕੁੰਡੇ ਆ ਤਾਂ ਪੰਜਾਹ ਸਾਡੇ ਇਸ ਸਾਈਡ ਤੇ ਆ ਜਾਣਗੇ ਜਿਹੜੇ ਅਸੀਂ ਚੁੱਕ ਚੁੱਕੇ ਆ, ਤੇ ਪੰਜਾਹ ਸਾਡੇ ਇੱਧਰ ਆ ਜਾਣਗੇ। ਅਗਰ ਤੁਸੀਂ ਇੱਕ ਸੌ ਦਸ ਚੁੱਕਣੇ ਆ ਤਾਂ ਪੰਜਾਹ ਇਸ ਸਾਈਡ ਤੇ ਆ ਜਾਣਗੇ ਤੇ ਪੰਜਾਹ ਦੂਜੀ ਸਾਈਡ ਤੇ। ਹੁਣ ਅਸੀਂ ਇੱਧਰ ਵੀ ਇੱਦਾਂ ਹੀ ਕੁੰਡੇ ਚੁੱਕਣੇ ਜਿੱਦਾਂ ਅਸੀਂ ਉੱਧਰ ਚੁੱਕੇ ਸੀ, ਬਸ ਇਹਨਾਂ ਨੂੰ ਹੀ ਅਸੀਂ ਇੱਦਾਂ ਹੀ ਕੰਟੀਨਿਊ ਕਰਦੇ ਚਲੇ ਜਾਣਾ। ਦੇਖੋ ਚੇਨ ਚੋਂ ਸਿਲਾਈ ਪਾਈ, ਇੱਕ ਕੁੰਡਾ ਚੁੱਕਿਆ, ਚੇਨ ਦੀ ਜਿਹੜੀ ਵੀਜੀ ਬਣੀ ਆ ਉਹ ਚੋਂ ਅਸੀਂ ਆ ਦੇਖੋ ਇੱਦਾਂ ਸਿਲਾਈ ਪਾਵਾਂਗੇ। ਆ ਦੇਖੋ ਪਾ ਕੇ ਇੱਕ ਕੁੰਡਾ ਆ ਸਾਡਾ ਚੁੱਕ ਹੋ ਗਿਆ। ਵਿੱਚੋਂ ਸਿਲਾਈ ਪਾਈ ਇੱਦਾਂ ਤੇ ਇੱਦਾਂ ਧਾਗੇ ਨੂੰ ਰੈਪ ਕੀਤਾ ਤੇ ਇੱਦਾਂ ਅਸੀਂ ਕੁੰਡਾ ਬਣਾ ਲਿਆ। ਵੈਸੇ ਮੈਂ ਬਿਗਨਰਸ ਲਈ ਇੱਕ ਵੀਡੀਓ ਅਲੱਗ ਬਣਾਉਂਗੀ ਕਿ ਜਿਸ ਤੋਂ ਅਸੀਂ ਕੁੰਡੇ ਕਿੱਦਾਂ ਚੁੱਕਣੇ ਆ ਬਹੁਤ ਹੀ ਸੌਖੇ ਤਰੀਕੇ ਨਾਲ, ਉਹ ਆਪਾਂ ਹੌਲੀ ਹੌਲੀ ਦੇਖਾਂਗੇ ਵੀ ਕਿੱਦਾਂ ਕੁੰਡੇ ਚੁੱਕਣੇ ਆ। ਅੱਜ ਦੀ ਵੀਡੀਓ ਤਾਂ ਕਿਉਂਕਿ ਆਪਾਂ ਪੂਰਾ ਮੋਢਾ ਬਣਾਉਣਾ, ਇਸ ਕਰਕੇ ਆਪਾਂ ਇੰਨੀ ਡਿਟੇਲਸ ਤਾਂ ਨਹੀਂ। ਦੇਖੋ ਅਸੀਂ ਕੁੰਡੇ ਚੁੱਕ ਲਏ, ਕੁੰਡੇ ਚੁੱਕੇ ਅਸੀਂ ਦੇਖੋ ਅੱਧੇ ਇੱਧਰਲੇ ਪਾਸੇ ਤੇ ਅੱਧੇ ਇੱਧਰ, ਪੰਜਾਹ ਪੰਜਾਹ ਪਚਵੰਜਾ ਪਚਵੰਜਾ ਆਪਣੇ ਹਿਸਾਬ ਨਾਲ ਮੋਢੇ ਦੇ ਚੁੱਕ ਲੈਣੇ ਆ, ਠੀਕ ਹੈ। ਇਸ ਤੋਂ ਬਾਅਦ ਹੁਣ ਅਸੀਂ ਆਪਣਾ ਮੋਢਾ ਬਣਾਉਣਾ ਸ਼ੁਰੂ ਕਰਨਾ।
ਕਿਉਂਕਿ ਦੇਖੋ ਪੁੱਠੀ ਸਾਈਡ ਹੀ ਆਊਗੀ, ਕਿਉਂਕਿ ਅਸੀਂ ਜਿਹੜਾ ਮੋਢੇ ਦੇ ਕੁੰਡੇ ਅਸੀਂ ਇੱਧਰੋਂ ਚੁੱਕਿਆ। ਦੇਖੋ, ਜਿਹੜਾ ਨੀਚੇ ਬਾਰਡਰ ਬਣਾਇਆ ਚਾਹੇ ਉਹੀ ਬਣਾ ਲਓ, ਅਗਰ ਤੁਸੀਂ ਕੋਈ ਹੋਰ ਬਣਾਉਣਾ ਚਾਹੁੰਦੇ ਹੋ ਤਾਂ ਮੋਢੇ ਤੇ ਕੋਈ ਹੋਰ ਵੀ ਬਣਾ ਲਓਗੇ ਤਾਂ ਵੀ ਕੋਈ ਚੱਕਰ ਨਹੀਂ। ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਕਿਉਂਕਿ ਪੁੱਠੇ ਸਿੱਧੇ ਦਾ ਬਾਰਡਰ ਬਣਾਇਆ ਤੇ ਇੱਥੇ ਅਸੀਂ ਫਿਰ ਪੁੱਠੇ ਸਿੱਧੇ ਦਾ ਬਾਰਡਰ ਹੀ ਬਣਾਉਣ ਜਾ ਰਹੇ ਹਾਂ। ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਅਗਰ ਤੁਹਾਨੂੰ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਹੈ ਜਾਂ ਤੁਸੀਂ ਕੁਝ ਹੋਰ ਸਿੱਖਣਾ ਚਾਹੁੰਦੇ ਹੋ ਜਾਂ ਕੋਈ ਕਮੀ ਲੱਗਦੀ ਹੈ ਤਾਂ ਤੁਸੀਂ ਪਲੀਜ਼ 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 ਕਮੈਂਟ ਕਰਕੇ ਦੱਸੋ। ਹੋ ਸਕਦਾ ਵੀ ਤੁਸੀਂ ਇਸ ਤੋਂ ਵੀ ਵਧੀਆ ਤਰੀਕੇ ਨਾਲ ਮੋਢੇ ਦੇ ਕੁੰਡੇ ਚੁੱਕਦੇ ਹੋ, ਅਗਰ ਚੁੱਕਦੇ ਹੋ ਤਾਂ ਪਲੀਜ਼ ਉਹ ਵੀ ਮੈਨੂੰ ਕਮੈਂਟ ਕਰਕੇ ਦੱਸੋ। ਪਰ ਮੈਂ ਤੁਹਾਨੂੰ ਇੱਕ ਇਹ ਸੌਖਾ ਜਿਹਾ ਤਰੀਕਾ ਦੱਸ ਰਿਹਾ, ਇਸ ਤੋਂ ਇਲਾਵਾ ਕਈ ਹੋਰ ਤਰੀਕੇ ਵੀ ਨੇ। ਉਹ ਜਿੱਦਾਂ ਜਿੱਦਾਂ ਅੱਗੇ ਅੱਗੇ ਆਪਾਂ ਪ੍ਰੋਜੈਕਟ ਬਣਾਵਾਂਗੇ, ਕੋਈ ਹੋਰ sweater ਕੋਟੀ ਬਣਾਉਂਗੀ ਤਾਂ ਉੱਤੇ ਆਪਾਂ ਸ਼ੇਅਰ ਕਰਾਂਗੇ। ਇਹ ਦੇਖੋ, ਇੱਕ ਸਿੱਧਾ ਇੱਕ ਪੁੱਠਾ, ਐਦਾਂ ਕਰਦੇ ਹੋਏ ਅਸੀਂ ਆਪਣਾ ਬਾਰਡਰ ਬਣਾ ਲੈਣਾ। ਜੇ ਤੁਹਾਨੂੰ ਕੁੰਡਾ ਘੱਟ ਲੱਗਦਾ ਤਾਂ ਤੁਸੀਂ ਐਦਾਂ ਨੀਚੇ ਚੁੱਕਣਾ, ਚੁੱਕ ਕੇ ਇਹ ਦੇਖੋ ਇਹਨੂੰ ਬਣਾ ਲੈਣਾ। ਅਗਰ ਤੁਹਾਡੇ ਕੁੰਡੇ ਪੂਰੇ ਨਹੀਂ ਚੁੱਕ ਹੋਏ, ਜਿਸ ਤਰ੍ਹਾਂ ਮੰਨ ਲਓ ਤੁਹਾਨੂੰ ਪਚਵੰਜਾ ਕੁੰਡੇ ਚਾਹੀਦੇ, ਤੁਹਾਡੇ ਕੁੰਡੇ ਪੰਜਾਹ ਹੀ ਚੁੱਕ ਹੋਏ ਆ, ਤਾਂ ਤੁਸੀਂ ਕੀ ਕਰੋਗੇ, ਇੱਥੋਂ ਨੀਚੋਂ ਇੱਕ ਇੱਕ ਕੁੰਡਾ ਚੁੱਕਦੇ ਜਾਓਗੇ, ਜਿੱਦਾਂ ਮੈਂ ਤੁਹਾਨੂੰ ਚੁੱਕ ਕੇ ਦਿਖਾਇਆ ਐਦਾਂ, ਅਗਰ ਤੁਹਾਡੇ ਕੁੰਡੇ ਘੱਟ ਹੈ ਤਾਂ। ਤੇ ਬਸ ਐਦਾਂ ਹੀ ਅਸੀਂ ਆਪਣੇ ਨੂੰ ਬਣਾ ਲੈਣਾ। ਜਿੰਨੇ ਕੁੰਡੇ ਘੱਟ ਹੈ ਤੁਹਾਡੇ, ਅਗਰ ਤੁਹਾਨੂੰ ਇੱਕ ਸੌ ਦਸ ਚਾਹੀਦੇ ਆ, ਅਗਰ ਤੁਹਾਡੇ ਕੁੰਡੇ ਘੱਟ ਚੁੱਕ ਹੋਏ ਆ ਤਾਂ ਤੁਸੀਂ ਜਿਹੜੀ ਪਹਿਲੀ ਸਿਲਾਈ ਹੈ ਉਸ 'ਚ ਹੀ ਕੁੰਡਿਆਂ ਨੂੰ ਬਰਾਬਰ ਕਰੋਗੇ, ਉਸ ਤੋਂ ਬਾਅਦ ਨਹੀਂ ਹੋਣਗੇ। ਠੀਕ ਹੈ, ਐਦਾਂ ਹੀ ਅਸੀਂ ਇਹ ਪੂਰੀ ਸਿਲਾਈ ਪਾ ਲੈਣੀ ਹੈ। ਤੇ ਆ ਦੇਖੋ ਸਿੱਧੇ ਪੁੱਠੇ ਦੀ, ਕਿਉਂਕਿ ਮੇਰੇ ਕੁੰਡੇ ਤਕਰੀਬਨ ਬਰਾਬਰ ਹੀ ਹੈ, ਮੈਨੂੰ ਕੁੰਡੇ ਨੀਚੇ ਚੁੱਕਣ ਦੀ ਜ਼ਿਆਦਾ ਲੋੜ ਨਹੀਂ ਹੈ, ਇਸ ਕਰਕੇ ਮੈਂ ਇੱਕ ਸਿੱਧੇ ਪੁੱਠੇ ਦਾ ਕੁੰਡੇ ਚੁੱਕਣ ਤੋਂ ਬਾਅਦ ਦੇਖੋ ਦੋ ਸਿਲਾਈਆਂ ਪਾਣੀਆਂ ਅਸੀਂ ਸਿੱਧੇ ਪੁੱਠੇ ਦੀਆਂ। ਹੁਣ ਇਸ ਤੋਂ ਬਾਅਦ ਕੀ ਕਰਨਾ ਹੈ, ਇਸ ਤੋਂ ਬਾਅਦ ਅਸੀਂ ਹੁਣ ਹਰ ਸਿਲਾਈ 'ਚ ਇੱਕ ਇੱਕ ਕੁੰਡਾ ਇੱਧਰਲੀ ਸਾਈਡ ਤੋਂ ਘਟਾਉਂਦੇ ਚਲੇ ਜਾਣਾ। ਆ ਦੇਖੋ ਇੱਕ ਪੁੱਠਾ ਤੇ ਇੱਕ ਸਿੱਧਾ, ਦੋਨਾਂ ਨੂੰ ਲਵਾਂਗੇ, ਸਿੱਧਾ ਬੁਣ ਲਵਾਂਗੇ। ਦੋ ਦਾ ਅਸੀਂ ਇੱਕ ਕਰਤਾ ਇੱਕ ਸਾਈਡ ਤੋਂ, ਫਿਰ ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਇਸ ਤੋਂ ਬਾਅਦ ਜਿਸ ਤਰ੍ਹਾਂ ਬਾਰਡਰ ਬੁਣ ਰਹੇ ਅਸੀਂ ਪੂਰਾ ਇੱਦਾਂ ਹੀ ਬੁਣ ਲੈਣਾ। ਇੱਕ ਸਿੱਧੇ ਪੁੱਠੇ ਦਾ ਬਾਰਡਰ ਇੱਦਾਂ ਹੀ ਬੁਣਦੇ ਹੋਏ ਅਸੀਂ ਇੱਕ ਕੁੰਡਾ ਇੱਧਰਲੀ ਸਾਈਡ ਤੋਂ ਘਟਾ ਲਿਆ ਹੋਇਆ, ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਸਿਲਾਈ ਪਾ ਲੈਣੀ ਹੈ। ਇੱਕ ਸਿੱਧਾ ਧਾਗਾ ਆਪਣੇ ਵੱਲ, ਇੱਕ ਪੁੱਠਾ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਪੁੱਠਾ। ਜਿਹੜਾ ਵੀ ਤੁਸੀਂ ਬਾਰਡਰ ਬਣਾਉਂਦੇ ਹੋ ਤੁਸੀਂ ਉਹ ਪਾ ਲੈਣਾ। ਠੀਕ ਹੈ, ਮੈਂ ਇੱਕ ਪੁੱਠੇ ਸਿੱਧਾ ਦਾ ਬਣਾ ਰਹੀ ਹਾਂ ਤਾਂ ਮੈਂ ਇੱਕ ਪੁੱਠਾ ਸਿੱਧਾ ਬਣਾਉਣਾ। ਦੇਖੋ ਅਸੀਂ ਕੀ ਕੀਤਾ ਕਿ ਹੁਣ ਅਸੀਂ ਇੱਕ ਕੁੰਡਾ ਇੱਧਰਲੀ ਸਾਈਡ ਤੋਂ ਤੇ ਇੱਕ ਕੁੰਡਾ ਇੱਧਰਲੀ ਸਾਈਡ ਤੋਂ, ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਂਦੇ ਚਲੇ ਜਾਣਾ। ਇੱਕ ਕੁੰਡਾ ਆਪਾਂ ਘਟਾ ਲਿਆ ਹੋਇਆ, ਹੁਣ ਇੱਧਰ ਆ ਕੇ ਆਪਾਂ ਦੂਜਾ ਕੁੰਡਾ ਵੀ ਘਟਾ ਲੈਂਦੇ ਹਾਂ।
ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਬਸ ਇੱਦਾਂ ਹੀ ਹੁਣ ਜਦੋਂ ਵੀ ਜਿੰਨੀਆਂ ਵੀ ਸਿਲਾਈਆਂ ਤੁਸੀਂ ਆਪਣਾ ਇਹਦਾ ਮੋਢਾ ਪੂਰਾ ਕਰਨ ਨੂੰ ਚਾਹੀਦੀਆਂ ਨੇ, ਉਨੀਆਂ ਸਾਰੀਆਂ ਹੀ ਇੱਦਾਂ ਹੀ ਪਾਣੀਆਂ, ਮਤਲਬ ਕਿ ਹਰ ਸਿਲਾਈ ਦੇ ਸ਼ੁਰੂ 'ਚ ਇੱਕ ਕੁੰਡਾ ਘਟਾ ਲੈਣਾ। ਆਹ ਦੇਖੋ, ਫਟਾਫਟ ਬੁਣਦੇ ਬੁਣਦੇ ਅਸੀਂ ਲਾਸਟ ਤੱਕ ਆ ਗਏ ਹੋਏ ਹਾਂ। ਲਾਸਟ ਤੱਕ ਅਸੀਂ ਕੁਝ ਵੀ ਨਹੀਂ ਕਰਨਾ, ਇੱਦਾਂ ਹੀ ਪੂਰੀ ਸਿਲਾਈ ਪਾ ਲੈਣੀ। ਅਸੀਂ ਸ਼ੁਰੂ 'ਚ ਇੱਕ ਕੁੰਡਾ ਘਟਾਇਆ ਸੀ ਤੇ ਹੁਣ ਅਸੀਂ ਲਾਸਟ ਤੱਕ ਇੱਦਾਂ ਹੀ ਬੁਣਦੇ ਆ ਜਾਣਾ। ਪੂਰੀ ਹੀ ਮੋਢੇ ਦੀ ਸਿਲਾਈ, ਜਿਹੜਾ ਵੀ ਤੁਸੀਂ ਬਾਰਡਰ ਬੁਣ ਰਹੇ ਹੋ ਉਹ ਪਾਉਂਦੇ ਹੋਏ ਆਪਾਂ ਹੁਣ ਲਾਸਟ ਤੱਕ ਆ ਜਾਂਦੇ ਹਾਂ। ਜਿਹੜੇ ਆਪਾਂ ਇਹ ਕੁੰਡੇ ਘਟਾ ਰਹੇ ਆ, ਇਹਨਾਂ ਦਾ ਇਹ ਫਾਇਦਾ ਹੁੰਦਾ ਵੀ ਇਹਦੇ ਨਾਲ ਮੋਢੇ ਦੀ ਸ਼ੇਪ ਜਿਹੜੀ ਥੋੜ੍ਹੀ ਵਧੀਆ ਆ ਜਾਂਦੀ ਹੈ। ਤੁਸੀਂ ਚਾਹੋ ਤਾਂ ਬਗੈਰ ਘਟਾਏ ਵੀ ਬੁਣ ਸਕਦੇ ਹੋ, ਕੋਈ ਇਹ ਨਹੀਂ ਹੈ ਵੀ ਤੁਹਾਨੂੰ ਘਟਾਣਾ ਹੀ ਪੈ ਚਾਹੀਦਾ ਜਾਂ ਪੈਣਾ, ਪਰ ਇਹਦੇ ਨਾਲ ਥੋੜ੍ਹੀ ਜਿਹੀ ਮੋਢੇ ਦੀ ਸ਼ੇਪ ਅਲੱਗ ਆ ਜਾਂਦੀ। ਕਿੱਦਾਂ, ਉਹ ਜਦ ਆਪਣਾ ਪੂਰਾ ਮੋਢਾ ਬਣੂਗਾ ਤਾਂ ਤੁਸੀਂ ਦੇਖੋਗੇ। ਤਾਂ ਫਿਰ ਆ ਗਏ ਅਸੀਂ ਹੁਣ, ਆ ਦੇਖੋ ਅਗਲੀ ਸਿਲਾਈ। ਹੁਣ ਇੱਥੇ ਫਿਰ ਕੀ ਕਰਨਾ, ਸ਼ੁਰੂ ਦੇ ਵਿੱਚ ਆ ਦੇਖੋ ਪਹਿਲਾਂ ਸਿੱਧਾ ਤੇ ਇੱਕ ਅਗਲਾ ਕੁੰਡਾ ਰਿਹਾ ਪੁੱਠਾ, ਇੱਦਾਂ ਦੋਨਾਂ ਨੂੰ ਲਵਾਂਗੇ। ਆ ਦੇਖੋ ਇੱਦਾਂ, ਤੇ ਫਿਰ ਦੋ ਦਾ ਇੱਕ ਕਰ ਦੇਵਾਂਗੇ ਬਸ। ਹੁਣ ਤੁਸੀਂ ਜਿੰਨੀ ਵੀ ਆਪਣੀ ਬਾਰਡਰ ਬੁਣਨਾ, ਇੱਦਾਂ ਹੀ ਆਪਾਂ ਪੂਰਾ ਇਹ ਮੋਢਾ ਕਰ ਲੈਣਾ। ਮੈਂ ਦਸ ਸਿਲਾਈਆਂ ਪਾਉਣੀਆਂ ਤੇ ਦਸ ਸਿਲਾਈਆਂ ਪੂਰੀਆਂ ਕਰਕੇ ਆਪਾਂ ਫੇਰ ਮਿਲਦੇ, ਕਿਉਂਕਿ ਦਸ ਸਿਲਾਈਆਂ ਅਸੀਂ ਇੱਦਾਂ ਹੀ ਪੂਰੀਆਂ ਕਰ ਲੈਣੀਆਂ। ਠੀਕ ਹੈ, ਹੁਣ ਅਸੀਂ ਇੱਦਾਂ ਹੀ ਇੱਕ ਕੁੰਡਾ ਇੱਧਰੋਂ ਤੇ ਕੁੰਡਾ ਇੱਧਰੋਂ ਘਟਾਉਂਦੇ ਹੋਏ ਆਪਣੀ ਮੋਢੇ ਦੀ ਆਹ ਵਾਲੀ ਚੌੜਾਈ ਜਿੰਨੀ ਤੁਸੀਂ ਰੱਖਣੀ ਉਹ ਪੂਰੀ ਕਰ ਲੈਣੀ ਹੈ। ਮੈਂ ਟੋਟਲ ਇਹ ਦਸ ਸਿਲਾਈਆਂ ਪਾਉਣੀਆਂ। ਠੀਕ ਹੈ, ਦਸ ਸਿਲਾਈਆਂ ਪਾ ਕੇ ਫਿਰ ਆਪਾਂ ਮਿਲਦੇ ਹਾਂ, ਕਿਉਂਕਿ ਫਿਰ ਆਪਾਂ ਕਰਾਂਗੇ ਮੋਢਾ ਬੰਦ, ਪਰ ਮੋਢਾ ਬੰਦ ਕਰਾਂਗੇ ਕੁਝ ਅਲੱਗ ਤਰੀਕੇ ਨਾਲ। ਤਾਂ ਹੀ ਤਾਂ ਵੀਡੀਓ ਬਣਾਉਣ ਦਾ ਫਾਇਦਾ ਹੁੰਦਾ ਨਾ, ਜੇ ਤੁਹਾਨੂੰ ਕੁਝ ਅਲੱਗ ਜਿਹਾ ਤਰੀਕਾ ਦੱਸੀਏ ਤੇ ਫਿਰ ਇਹਦਾ ਮੈਂ ਕੁਝ ਅਲੱਗ ਤਰੀਕਾ ਸੋਚਿਆ ਹੋਇਆ। ਇਸ ਕਰਕੇ ਆਪਾਂ ਹੁਣ ਇਹ ਪੂਰਾ ਬਣਾ ਕੇ ਦਸ ਸਿਲਾਈਆਂ ਪਾ ਕੇ ਫਿਰ ਆਪਾਂ ਇਹਨੂੰ ਕੁਝ ਅਲੱਗ ਤਰੀਕੇ ਨਾਲ ਬੰਦ ਕਰਨ ਲਈ ਫਿਰ ਆਪਾਂ ਮਿਲਦੇ ਹਾਂ। ਹਲੋ, ਸਾਡੇ ਮੋਢੇ ਦੀ ਲੰਬਾਈ ਪੂਰੀ ਹੋ ਗਈ, ਮੀਨਸ ਕਿ ਮੈਂ ਦੇਖੋ ਦਸ ਸਿਲਾਈਆਂ ਪਾ ਲਈਆਂ, ਬਹੁਤ ਇੰਨਾ ਕੁ ਮੋਟਾ। ਦੇਖੋ ਹੁਣ ਅਸੀਂ ਇਹਨੂੰ ਬੰਦ ਕਰਨਾ, ਪਰ ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ ਵੀ ਆਪਾਂ ਇਹਨੂੰ ਕੁਝ ਅਲੱਗ ਤਰੀਕੇ ਨਾਲ ਬੰਦ ਕਰਾਂਗੇ। ਆਪਾਂ ਇੱਦਾਂ ਬੰਦ ਕਰਾਂਗੇ ਵੀ ਇਸ 'ਚ ਮੋਢੇ 'ਚ ਖਿਚਾਅ ਵੀ ਰਹੂਗਾ, ਨਾ ਢਿੱਲਾ ਹੋਊਗਾ ਨਾ ਲੂਜ਼ ਹੋਊਗਾ ਤੇ ਬਣੂਗਾ ਵਧੀਆ। ਦੇਖੋ ਕਿੱਦਾਂ ਪਹਿਲੇ ਕੁੰਡੇ ਨੂੰ ਬੁਣਿਆ ਪੁੱਠਾ, ਜਿਹੜਾ ਜਿੱਦਾਂ ਵੀ ਹੈ ਕੁੰਡਾ, ਧਾਗਾ ਪਿੱਛੇ ਅਗਲਾ ਕੁੰਡਾ ਸਿੱਧਾ, ਇਹਨੂੰ ਸਿੱਧਾ, ਧਾਗਾ ਆਪਣੇ ਵੱਲ ਕਰਕੇ ਸਾਡਾ ਅਗਲਾ ਕੁੰਡਾ ਪੁੱਠਾ ਰਿਹਾ, ਇਹਨੂੰ ਪੁੱਠਾ। ਤਿੰਨਾਂ ਨੂੰ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕੀਤਾ ਤੇ ਇਹਨਾਂ ਤਿੰਨਾਂ ਕੁੰਡੇ ਨੂੰ ਵਾਪਸ ਆਪਾਂ ਇਸੇ ਸਿਲਾਈ 'ਚ ਪਾ ਲਿਆ। ਫੇਰ ਬੁਣਨ ਤੋਂ ਬਾਅਦ ਤਿੰਨਾਂ ਨੂੰ ਵਾਪਸ ਸਿਲਾਈ 'ਚ ਪਾਇਆ ਤੇ ਅਸੀਂ ਤਿੰਨਾਂ ਦਾ ਕੀਤਾ ਇੱਕ, ਉਹ ਵੀ ਸਿੱਧਾ।
ਠੀਕ ਹੈ ਜੀ। ਫੇਰ ਇੱਕ ਵਾਰੀ ਦੇਖੋ ਅਸੀਂ ਇਹਨਾਂ ਨੂੰ ਕਿੱਦਾਂ ਘਟਾ ਰਹੇ ਹਾਂ। ਪਹਿਲਾ ਕੁੰਡਾ ਸਿੱਧਾ, ਦੂਜਾ ਕੁੰਡਾ ਪੁੱਠਾ। ਠੀਕ ਹੈ, ਇੱਕ ਕੁੰਡਾ ਸਿੱਧਾ ਤੇ ਇੱਕ ਪੁੱਠਾ ਬੁਣਿਆ। ਬੁਣਨ ਤੋਂ ਬਾਅਦ ਤਿੰਨੇ ਕੁੰਡਿਆਂ ਨੂੰ ਵਾਪਸ ਇਸੇ ਸਿਲਾਈ 'ਚ ਪਾ ਲਿਆ, ਤੀਜਾ ਜਿਹੜਾ ਅਸੀਂ ਤਿੰਨ ਦਾ ਇੱਕ ਕੀਤਾ ਸੀ ਉਹ। ਠੀਕ ਹੈ, ਪਾਉਣ ਤੋਂ ਬਾਅਦ ਤਿੰਨਾਂ ਨੂੰ ਅਸੀਂ ਇਕੱਠਾ ਲਵਾਂਗੇ ਤੇ ਤਿੰਨਾਂ ਦਾ ਇੱਕ ਕਰਾਂਗੇ ਬੈਕ ਲੂਪ ਤੋਂ ਇੱਦਾਂ। ਫਿਰ ਦੇਖੋ ਇੱਕ ਵਾਰੀ, ਇੱਕ ਕੁੰਡਾ ਸਿੱਧਾ, ਜਿਹੜਾ ਸਿੱਧਾ ਆ ਰਿਹਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ। ਤਿੰਨ ਕੁੰਡੇ ਬੁਣਨ ਤੋਂ ਬਾਅਦ, ਮੀਨਸ ਕਿ ਇੱਕ ਕੁੰਡਾ ਸਾਡਾ ਪਹਿਲਾਂ ਦੋ ਦਾ ਇੱਕ ਕੀਤਾ ਸੀ, ਦੋ ਕੁੰਡੇ ਬੁਣ ਲਏ ਤੇ ਦੋਨਾਂ ਨੂੰ, ਇਹਨਾਂ ਨੂੰ ਤੇ ਤੀਜੇ ਨੂੰ, ਤਿੰਨਾਂ ਨੂੰ ਅਸੀਂ ਸਿਲਾਈ 'ਚ ਵਾਪਸ ਉਤਾਰ ਲਿਆ। ਉਤਾਰਨ ਤੋਂ ਬਾਅਦ ਤਿੰਨਾਂ ਨੂੰ ਅਸੀਂ ਇਕੱਠਾ ਲਿਆ ਇੱਦਾਂ, ਤਿੰਨਾਂ ਦਾ ਅਸੀਂ ਬੈਕ ਲੂਪ ਤੋਂ ਇੱਕ ਕਰਤਾ ਤੇ ਫਿਰ ਸਾਡਾ ਕੁੰਡਾ ਇਸ ਸਿਲਾਈ 'ਚ ਆ ਗਿਆ। ਫਿਰ ਦੇਖੋ ਇੱਕ ਵਾਰੀ ਕਿੱਦਾਂ ਕਰਨਾ ਸੀ। ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਦੋ ਕੁੰਡੇ ਬੁਣ ਲਏ। ਇੱਧਰਲੀ ਸਿਲਾਈ 'ਚ ਸਾਡੇ ਤਿੰਨ ਕੁੰਡੇ ਹੋ ਗਏ। ਤਿੰਨਾਂ ਨੂੰ ਅਸੀਂ ਫਿਰ ਵਾਪਸ ਇੱਧਰਲੀ ਸਿਲਾਈ 'ਚ ਪਾਇਆ। ਆ ਦੇਖੋ ਇੱਦਾਂ ਸਾਡੀ ਇਹਦੀ ਕਟਾਈ, ਆ ਦੇਖੋ ਇੱਦਾਂ ਹੋ ਗਈ। ਤਿੰਨਾਂ ਨੂੰ ਸਿਲਾਈ 'ਚ ਪਾਉਣ ਤੋਂ ਬਾਅਦ ਤਿੰਨਾਂ ਨੂੰ ਇਕੱਠਾ ਲਿਆ ਇੱਦਾਂ ਤੇ ਤਿੰਨ ਦਾ ਅਸੀਂ ਕਰਤਾ ਇੱਕ ਇੱਦਾਂ। ਆ ਦੇਖੋ, ਫਿਰ ਦੇਖੋ ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ ਕੀਤਾ, ਤਿੰਨਾਂ ਕੁੰਡਿਆਂ ਨੂੰ ਪਾਇਆ, ਫਿਰ ਦੁਬਾਰਾ ਇਸੇ ਸਿਲਾਈ 'ਚ ਇੱਕ, ਦੋ, ਤਿੰਨ ਤੇ ਤਿੰਨਾਂ ਨੂੰ ਇਕੱਠਾ ਬੁਣਿਆ ਇੱਦਾਂ ਬੈਕ ਲੂਪ ਤੋਂ ਤਿੰਨ ਦਾ ਇੱਕ। ਬਸ ਇੱਦਾਂ ਹੀ ਅਸੀਂ ਇਹਨੂੰ ਬੁਣਦੇ ਚਲੇ ਜਾਣਾ ਤੇ ਇੱਦਾਂ ਸਾਡੇ ਕੁੰਡਿਆਂ ਦੀ ਇੱਦਾਂ ਕਟਾਈ ਆਊਗੀ। ਆ ਦੇਖੋ, ਇਹਨਾਂ ਕੀ ਹੋਊਗਾ ਵੀ ਜਿਹੜਾ ਸਾਡਾ ਇਹ ਬੁਣ ਬਣ ਕੇ ਆਊਗਾ ਨਾ, ਇੱਕ ਤਾਂ ਡਬਲ ਨਿੱਟ ਜਿਹਾ ਆਊਗਾ ਤੇ ਦੂਸਰਾ ਇਹ ਵਾਲਾ ਜਿਹੜਾ ਮੋਢੇ ਦੀ ਸ਼ੇਪ ਬੜੀ ਵਧੀਆ ਆਊਗੀ। ਮੋਢਾ ਜਿੱਦਾਂ ਕਈ ਵਾਰ ਲੂਜ਼ ਜਿਹਾ ਹੁੰਦਾ ਨਾ, ਇਦਾਂ ਨਹੀਂ ਆਊਗਾ। ਫਿਰ ਆਪਾਂ ਜਦੋਂ ਪੂਰਾ ਕਰ ਲੈਣੇ ਤਾਂ ਤੁਸੀਂ ਇਹਦੀ ਆਪਣੇ ਆਪ ਲੁੱਕ ਦੇਖੋਗੇ। ਫਿਰ ਦੇਖੋ ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ। ਤਿੰਨ ਕੁੰਡੇ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕੀਤਾ, ਤਿੰਨਾਂ ਕੁੰਡਿਆਂ ਨੂੰ ਸਿਲਾਈ 'ਚ ਇੱਧਰ ਬੈਕ ਪਾ ਲਿਆ ਵਾਪਸ। ਤਿੰਨਾਂ ਨੂੰ ਸਿਲਾਈ 'ਚ ਵਾਪਸ ਪਾਉਣ ਤੋਂ ਬਾਅਦ ਤਿੰਨਾਂ ਨੂੰ ਲਿਆ ਇਕੱਠਾ ਤੇ ਬੈਕ ਲੂਪ ਤੋਂ ਤਿੰਨਾਂ ਦਾ ਕਰਤਾ ਇੱਕ ਇੱਦਾਂ। ਤਿੰਨਾਂ ਦਾ ਇੱਕ ਕਰਨ ਤੋਂ ਬਾਅਦ ਇਹ ਕੁੰਡਾ ਸਿਲਾਈ 'ਚ, ਫਿਰ ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ, ਫਿਰ ਤਿੰਨਾਂ ਨੂੰ ਲੈ ਗਏ ਵਾਪਸ ਇਸੇ ਸਿਲਾਈ 'ਚ ਇੱਕ, ਦੋ ਤੇ ਤਿੰਨ, ਤੇ ਤਿੰਨਾਂ ਨੂੰ ਬੈਕ ਲੂਪ ਤੋਂ ਫਿਰ ਇੱਕ ਇਕੱਠੇ ਲਏ, ਬੈਕ ਲੂਪ ਤੋਂ ਤਿੰਨਾਂ ਦਾ ਇੱਕ। ਬਸ ਇੱਦਾਂ ਹੀ ਅਸੀਂ ਇਹਨਾਂ ਕੁੰਡਿਆਂ ਨੂੰ ਘਟਾਉਂਦੇ ਚਲੇ ਜਾਵਾਂਗੇ ਤੇ ਕੁੰਡਿਆਂ ਦੀ ਲੁੱਕ ਕੁਛ ਇੱਦਾਂ ਦੀ ਆਊਗੀ ਤੇ ਸਾਰੇ ਕੁੰਡੇ ਘਟਾ ਕੇ ਫਿਰ ਆਪਾਂ ਇਹਦੀ ਲੁੱਕ ਦੇਖਦੇ ਹਾਂ।
ਆ ਦੇਖੋ, ਮੋਢੇ ਬੰਦ ਕਰਨ ਤੋਂ ਬਾਅਦ ਦੇਖੋ ਇਹਦੀ ਲੁੱਕ ਇੱਦਾਂ ਦੀ ਆਈ, ਕਿਉਂਕਿ ਜਿੱਦਾਂ ਤੁਹਾਨੂੰ ਦੱਸਿਆ ਵੀ ਆਪਾਂ ਕੁਝ ਅਲੱਗ ਤਰੀਕੇ ਨਾਲ ਬੰਦ ਕੀਤੇ ਆ, ਤਾਂ ਦੇਖੋ ਲੁੱਕ ਇਹਨਾਂ ਦੀ ਬਿਲਕੁਲ ਅਲੱਗ ਜਿਹੀ ਆਈ। ਥੋੜੇ ਮੋਟੇ ਮੋਟੇ ਜਿਹੇ ਅਲੱਗ ਤਰੀਕੇ ਨਾਲ ਕੁੰਡੇ ਸਾਡੇ ਬੰਦ ਹੋਏ ਆ। ਜੇ ਐਦਾਂ ਅਸੀਂ ਬੰਦ ਕਰਾਂਗੇ ਤੇ ਇੱਕ ਤਾਂ ਇੱਕ ਸਟ੍ਰੈਚੇਬਿਲਟੀ ਵੀ ਬਹੁਤ ਹੋਊਗੀ। ਆ ਦੇਖੋ, ਤੇ ਸਾਡਾ ਮੋਢਾ ਬਣ ਗਿਆ ਤੇ ਮੋਢਾ ਬਣਨ ਤੋਂ ਬਾਅਦ ਇਹਦੀ ਲੁੱਕ ਇੱਦਾਂ ਦੀ ਆਈ ਹੈ ਤੇ ਸਟ੍ਰੈਚੇਬਿਲਟੀ ਦੇਖੋ ਵਿੱਚ ਕਿੰਨੀ ਹੈ। ਸਿਰਫ ਕੁੰਡੇ ਬੰਦ ਕਰਨ ਦੇ ਨਾਲ ਹੀ ਇਹਨਾਂ 'ਚ ਦੇਖੋ ਸਟ੍ਰੈਚੇਬਿਲਟੀ ਕਿੰਨੀ ਹੈ। ਤੇ ਦੇਖੋ ਥੋੜੀ ਜਿਹੀ ਵੀ ਦੇਖੋ ਸਾਡੀ ਮੋਟੀ ਤੇ ਅਲੱਗ ਆਈ ਹੈ। ਜਿੱਦਾਂ ਅਸੀਂ ਆਮ ਕੁੰਡੇ ਬੰਦ ਕਰਦੇ, ਇਹਦੀ ਲੁੱਕ ਉੱਦਾਂ ਨਹੀਂ, ਕੁਝ ਅਲੱਗ ਆਈ ਹੈ, ਕਿਉਂਕਿ ਆਪਾਂ ਇਹਨਾਂ ਨੂੰ ਕੁਝ ਅਲੱਗ ਤਰੀਕੇ ਨਾਲ ਬੰਦ ਕੀਤਾ। ਤਾਂ ਫਿਰ ਇਹ ਸੀ ਸਾਡੇ ਮੋਢਿਆਂ ਦੀ ਪੂਰੀ ਵੀਡੀਓ, ਤੇ ਬਣਾਓ ਪੂਰੇ ਮੋਢੇ ਤੇ ਮੈਨੂੰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਆ ਦੇਖੋ, ਇਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ, ਮੋਢੇ ਸਾਡੇ ਬਣ ਗਏ, ਦੂਜਾ ਮੋਢਾ ਵੀ ਬਣਾ ਲੈਣਾ ਆਪਾਂ ਤੇ ਦੋਨਾਂ ਨੂੰ ਸਿਲ ਲੈਣਾ, ਕਿਉਂਕਿ ਅਸੀਂ ਸਾਈਡ ਤੇ ਕੁੰਡੇ ਦੇ ਘਟਾਏ ਸੀ ਤੇ ਇਹਦੇ ਕਰਕੇ ਜਿਹੜੀ ਇਹਦੀ ਲੁੱਕ ਹੈ ਕੁਝ ਅਲੱਗ ਜਿਹੀ ਆਊਗੀ। ਤੇ ਬਾਕੀ ਪੂਰੀ ਜੈਕਟ ਦੀ ਵੀਡੀਓ ਮੈਂ ਤੁਹਾਨੂੰ ਕੱਲ ਸ਼ੇਅਰ ਕਰੂੰਗੀ, ਇਹਦੀ ਸਟੈਪ ਬਾय ਸਟੈਪ ਆਪਾਂ ਇਹਨੂੰ ਕਿੱਦਾਂ ਬਣਾਇਆ। ਆ ਦੇਖੋ, ਇਹ ਸਾਡੇ ਮੋਢੇ ਐਦਾਂ ਕੁਛ ਇਹਨਾਂ ਦੀ ਲੁੱਕ ਐਦਾਂ ਆਊਗੀ। ਤੇ ਇਹ ਆ ਸਾਡੇ ਮੋਢਿਆਂ ਦੀ ਫਾਈਨਲ ਲੁੱਕ। ਅਗਰ ਤੁਹਾਨੂੰ ਇਹ ਵਾਲੇ ਮੋਢੇ ਵਧੀਆ ਲੱਗੇ ਹੋਣ, ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਤਾਂ ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਓ ਵੀ ਤੁਸੀਂ ਮੋਢੇ ਕਿੱਦਾਂ ਬਣਾਉਂਦੇ ਹੋ। ਤੇ ਇਹ ਵਾਲੇ ਅਗਰ ਮੋਢੇ ਵਧੀਆ ਲੱਗੇ ਹੋਣ ਤਾਂ ਪਲੀਜ਼ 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 ਕਮੈਂਟ ਕਰਕੇ ਜ਼ਰੂਰ ਦੱਸੋ। ਇੱਕ ਵਾਰ ਤਾਂ ਫਿਰ ਤੁਹਾਨੂੰ ਰਿਕੁਐਸਟ ਹੈ। ਤਾਂ ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ, ਇੱਕ ਨਵੇਂ ਪ੍ਰੋਜੈਕਟ ਨਾਲ। ਤੇ ਕੱਲ ਦੇ ਵੀਡੀਓ 'ਚ ਤਾਂ ਆਪਾਂ ਇਹਦਾ ਜੈਕਟ ਦਾ ਪਾਰਟ ਅਗਲਾ ਹੀ, ਮਤਲਬ ਕਿ ਫੁੱਲ ਜੈਕਟ ਮੈਂ ਸ਼ੇਅਰ ਕਰੂੰਗੀ, ਕਿਉਂਕਿ ਇਹਦੇ ਦੇਖੋ ਇੱਕ ਮੋਢਾ ਵੀ ਬਣ ਗਿਆ, ਦੂਜਾ ਮੋਢਾ ਵੀ ਬਣ ਗਿਆ। ਹੁਣ ਇਹਨੂੰ ਸਿਲ ਕੇ ਤੇ ਇਹਦੀ ਫਾਈਨਲ ਲੁੱਕ ਦਿਖਾਉਂਗੀ ਤੁਹਾਨੂੰ ਤੇ ਪੂਰਾ ਆਪਾਂ ਕਿੰਨੇ ਕਿੰਨੇ ਕੁੰਡੇ ਪਾ ਕੇ ਕਿੱਦਾਂ ਬਣਾਈ ਹੈ ਸਾਰੇ ਦੱਸੂੰਗੀ। ਤੇ ਜਿੱਦਾਂ ਜਿੱਦਾਂ ਇਹਦੀ ਵੀਡੀਓ ਸ਼ੇਅਰ ਕੀਤੀ ਹੋਈ ਹੈ, ਸਾਰਿਆਂ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਪਾ ਦੂੰਗੀ, ਤਾਂ ਤੁਸੀਂ ਉੱਥੋਂ ਦੇਖ ਕੇ ਇਹ ਵਾਲੀ ਪੂਰੀ ਜੈਕਟ ਬਣਾ ਸਕਦੇ ਹੋ। ਤਾਂ ਜੀ ਫਿਰ ਧਿਆਨ ਰੱਖੋ ਆਪਣਾ, ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਜੀ ਆਪਣਾ ਧਿਆਨ ਰੱਖੋ ਜੀ। Okay, bye bye, take care.